ਸਾਡੇ ਦੇਸ਼ ਦੀ ਇਕੋਨੋਮੀ ਜਿਹੜੀ ਹੈ ਕਿਸ ਪਾਸੇ ਨੂੰ ਜਾ ਰਹੀ ਹੈ, ਉਹ ਗੱਲਾਂ ਬਹੁਤ ਸੋਚ ਵਿਚਾਰ ਤੋਂ ਤੇ ਪਬਲਿਕ ਡੋਮੇਨ ਤੋਂ ਬਹੁਤ ਦੂਰ ਹੈਗੀਆਂ ਨੇ। ਅੱਜ ਗੱਲ ਹੋ ਰਹੀ ਹੈ ਕਿ ਦੁਨੀਆ ਦੀ ਤੀਸਰੀ ਵੱਡੀ ਇਕੋਨੋਮੀ ਸਾਡਾ ਦੇਸ਼ ਬਣਨ ਚਲੇ ਗਿਆ ਹੈ। ਇਸ ਤੋਂ ਪਹਿਲਾਂ ਯੂਕੇ ਦੀ ਇਕੋਨੋਮੀ ਨੂੰ ਪਛਾੜ ਦਿੱਤਾ ਤੇ ਹੁਣ ਜਾਪਾਨ ਵਾਲੀ ਇਕੋਨੋਮੀ ਨੂੰ ਪਛਾੜ ਦਿੱਤਾ। ਅੰਕੜੇ ਪਤਾ ਕੀ ਕਹਿ ਰਹੇ ਨੇ ਕਿ ਭਾਰਤ ਦੀ ਜਿਹੜੀ 2880 ਡਾਲਰ ਦੇ ਕਰੀਬ ਸਾਡੀ ਜਿਹੜੀ ਹੈ ਪ੍ਰਤੀ ਜੀ ਜੀਡੀਪੀ ਹੈ, ਤੇ ਜਿਹਨੂੰ ਅਸੀਂ ਪਛਾੜਿਆ ਹੈ ਨਾ, ਉਹਦੀ ਸਿਰਫ 33,000 ਯੂਐਸ ਡਾਲਰ ਹੈ। ਹੁਣ ਹੈਰਾਨੀ ਇਹ ਹੈ ਕਿ ਆਪਾਂ ਫਿਰ ਵੀ ਵਿਚਾਰ ਚਰਚਾ ਕਰਨ ਤੋਂ ਬਾਜ਼ ਨਹੀਂ ਆ ਰਹੇ ਸਾਡੇ ਜਿਹੜੇ ਸੱਤਾਧਾਰੀ ਨੇ। ਇਸ ਵੇਲੇ ਜਿਹੜੀ ਪ੍ਰਤੀ ਜੀ ਸਮਾਲ ਸੇਵਿੰਗ, ਜਿਹਨੂੰ ਹਾਊਸ ਹੋਲਡਿੰਗ ਦਾ ਬਚਤ ਕਹਿ ਰਹੇ ਆ ਨਾ, ਉਹ ਬੀਤਿਆਂ ਸਾਲਾਂ 'ਚ ਇੰਨੀ ਬੁਰੀ ਤਰ੍ਹਾਂ ਪਛੜ ਗਈ ਹੈ ਕਿ ਜਿਹੜੀ 2020-21 'ਚ 22% ਦੇ ਕੋਲ ਹੁੰਦੀ ਸੀ, ਹੁਣ ਉਹ 18% ਦੇ ਕੋਲ ਆ ਗਈ ਹੈ। ਤੇ ਪ੍ਰਤੀ ਪਰਿਵਾਰ ਜਿਹੜੀ ਲਾਇਬਿਲਟੀ ਹੈ ਨਾ, ਜਿਹੜੀਆਂ ਦੇਣਦਾਰੀਆਂ ਨੇ, ਉਹ ਹੈਰਾਨਕੁਨ ਅੰਕੜਾ ਏ ਜਿੱਥੇ ਉਹ ਪਹੁੰਚ ਚੁੱਕਿਆ ਹੈ। ਇਸ ਵੇਲੇ ਇਹ ਲਗਭਗ 3.89% ਹੁੰਦਾ ਸੀ ਜੀਡੀਪੀ ਦਾ, ਜੋ ਇਸ ਵੇਲੇ 6.2% ਨੂੰ ਟੱਪ ਗਿਆ। ਮਤਲਬ ਕਿ 18 ਲੱਖ ਕਰੋੜ ਪਰਿਵਾਰਾਂ ਦੀ ਦੇਣਦਾਰੀ ਹੋ ਗਈ ਹੈ ਸਾਡੇ ਦੇਸ਼ ਦੇ ਵਿੱਚ। ਗੱਲਾਂ ਅਸੀਂ ਵਿਸ਼ਵ ਗੁਰੂ ਦੀਆਂ ਕਰਨ ਡਏ ਹਾਂ।